ਝੋਨੇ ਦੇ ਨਦੀਨਾਂ ਬਾਰੇ ਗੱਲ ਕਰਾਂਗੇ, ਕਿਹੜੀਆਂ-ਕਿਹੜੀਆਂ ਨਦੀਨ ਨਾਸ਼ਕ ਦਵਾਈਆਂ ਵਰਤਣੀਆਂ ਨੇ, ਕਦੋਂ ਵਰਤਣੀਆਂ ਨੇ, ਕਿੰਨੀ ਡੋਜ਼ ਕਿਸ ਤਰੀਕੇ ਨਾਲ ਵਰਤਣੀਆਂ ਨੇ, ਇਹ ਸਾਰੀ ਵਿਚਾਰ ਚਰਚਾ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜੇਕਰ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਸਭ ਤੋਂ ਪਹਿਲਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਹੋਰ ਯਾਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਝੋਨੇ ਦੀ ਫਸਲ ਦੇ ਵਿੱਚ ਜਿੰਨਾ ਨੁਕਸਾਨ ਬਿਮਾਰੀਆਂ, ਕੀੜੇ ਮਕੌੜੇ ਕਰਦੇ ਨੇ, ਉਸ ਤੋਂ ਵੀ ਵੱਧ ਨੁਕਸਾਨ ਨਦੀਨ ਕਰ ਸਕਦੇ ਨੇ। ਝੋਨੇ ਦੇ ਵਿੱਚ ਨਦੀਨਾਂ ਨੂੰ ਆਪਾਂ ਦੋ ਤਰੀਕਿਆਂ ਦੇ ਨਾਲ ਕਾਬੂ ਕਰਦੇ ਹਾਂ। ਇੱਕ ਤਾਂ ਮੈਨੂਅਲ ਤਰੀਕੇ ਦੇ ਨਾਲ, ਹੱਥਾਂ ਦੇ ਨਾਲ ਨਦੀਨ ਆਪਾਂ ਬਾਹਰ ਕੱਢਦੇ ਹਾਂ। ਦੂਸਰਾ ਨਦੀਨ ਨਾਸ਼ਕ ਦਵਾਈਆਂ ਵਰਤ ਕੇ ਨਦੀਨਾਂ ਨੂੰ ਆਪਾਂ ਕਾਬੂ ਕਰਦੇ ਹਾਂ। ਨਦੀਨ ਨਾਸ਼ਕ ਤਰੀਕੇ ਨਾਲ ਨਦੀਨ ਕਾਬੂ ਕਰਨੇ ਥੋੜ੍ਹੇ ਸੌਖੇ ਨੇ, ਖਰਚਾ ਵੀ ਘੱਟ ਆਉਂਦਾ, ਨਦੀਨ ਪੂਰੀ ਤਰ੍ਹਾਂ ਕਾਬੂ ਵੀ ਹੋ ਜਾਂਦੇ ਨੇ। ਜੇਕਰ ਸਹੀ ਸਮੇਂ 'ਤੇ ਸਹੀ ਨਦੀਨ ਨਾਸ਼ਕ ਵਰਤਿਆ ਜਾਵੇ ਤਾਂ ਨਦੀਨਾਂ ਦੇ ਉੱਤੇ ਪੂਰੀ ਤਰ੍ਹਾਂ ਕਾਬੂ ਪਾਇਆ ਜਾ ਸਕਦਾ ਹੈ। ਝੋਨੇ ਦੇ ਵਿੱਚ ਦੋ ਤਰ੍ਹਾਂ ਦੇ ਨਦੀਨ ਨਾਸ਼ਕ ਵਰਤੇ ਜਾਂਦੇ ਨੇ। ਇੱਕ ਤਾਂ ਨਦੀਨ ਉੱਗਣ ਤੋਂ ਪਹਿਲਾਂ ਜਿਹੜੇ ਆਪਾਂ ਵਰਤਦੇ ਹਾਂ ਉਹ ਨਦੀਨ ਨਾਸ਼ਕ ਨੇ। ਦੂਸਰੇ ਜਿਹੜੇ ਨਦੀਨ ਉੱਗ ਚੁੱਕੇ ਨੇ ਉਹਨਾਂ ਦੇ ਉੱਤੇ ਆਪਾਂ ਸਪਰੇਅ ਕਰਕੇ ਨਦੀਨਾਂ ਨੂੰ ਕਾਬੂ ਕਰਦੇ ਹਾਂ। ਪਹਿਲਾਂ ਆਪਾਂ ਨਦੀਨ ਉੱਗਣ ਤੋਂ ਪਹਿਲਾਂ ਜਿਹੜੇ ਨਦੀਨ ਨਾਸ਼ਕ ਵਰਤੇ ਜਾਂਦੇ ਨੇ ਉਹਨਾਂ ਦੇ ਬਾਰੇ ਗੱਲ ਕਰਦੇ ਹਾਂ। ਇਹ ਜਿਹੜੇ ਨਦੀਨ ਨਾਸ਼ਕ ਨੇ ਝੋਨਾ ਲਗਾਉਣ ਤੋਂ ਦੋ ਤਿੰਨ ਦਿਨ ਦੇ ਅੰਦਰ ਆਪਾਂ ਵਰਤਦੇ ਹਾਂ। ਇਹਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਦਵਾਈਆਂ ਨੇ, ਅਲੱਗ-ਅਲੱਗ ਟੈਕਨੀਕਲ ਨੇ, ਜਿਵੇਂ ਬੂਟਾ ਕਲੋਰ ਪੰਜਾਹ ਈ ਸੀ ਹੈ, ਜਿਹੜੀ ਕਿ ਮਚਾਈਟੀ, ਥੰਡਰ ਆਦਿ ਨਾਵਾਂ ਦੇ ਨਾਲ ਆਉਂਦੀ ਹੈ। ਬਾਰਾਂ ਸੌ ਐਮ ਐਲ ਇੱਕ ਕਿੱਲੇ ਦੇ ਵਾਸਤੇ ਇਹਦੀ ਡੋਜ਼ ਵਰਤੀ ਜਾਂਦੀ ਹੈ। ਦੂਸਰੀ ਇੱਕ ਹੋਰ ਦਵਾਈ ਹੈ ਬੂਟਾ ਕਲੋਰ ਪੰਜਾਹ ਈ ਡਬਲਯੂ, ਜਿਹੜੀ ਬੂਟਾ ਕਲੋਰ ਦਾ ਹੀ ਰੂਪ ਹੈ, ਪਰ ਇਹ ਚਿੱਟੇ ਜਿਹੇ ਰੰਗ ਦੇ ਵਿੱਚ ਆਉਂਦੀ ਹੈ, ਫਾਸਟ ਮਿਕਸ ਦੇ ਨਾਂ ਨਾਲ ਬਾਜ਼ਾਰ 'ਚ ਵਿਕਦੀ ਹੈ ਅਤੇ ਇਹਦੀ ਡੋਜ਼ ਆ ਜਿਹੜੀ ਉਹ ਵੀ ਬਾਰਾਂ ਸੌ ਐਮ ਐਲ ਇੱਕ ਕਿੱਲੇ ਦੇ ਵਾਸਤੇ ਵਰਤੀ ਜਾਂਦੀ ਹੈ। ਅਨਿਲੋ ਫੋਸ ਦਵਾਈ ਹੈ ਅਠਾਰਾਂ ਈ ਸੀ, ਇਹ ਅਨਿਲੋ ਗਾਰਡ ਦੇ ਨਾਂ ਨਾਲ ਬਾਜ਼ਾਰ 'ਚੋਂ ਮਿਲਦੀ ਹੈ। ਅੱਠ ਸੌ ਪੰਜਾਹ ਐਮ ਐਲ ਡੋਜ਼ ਇੱਕ ਕਿੱਲੇ ਦੇ ਵਾਸਤੇ ਵਰਤੀ ਜਾਂਦੀ ਹੈ। ਪੈਂਡੀਮੈਥਾਲਿਨ, ਜਿਹਨੂੰ ਕਿਸਾਨ ਸਟੰਪ ਦੇ ਨਾਂ ਨਾਲ ਜਾਣਦੇ ਨੇ, ਉਹ ਵੀ ਆਪਾਂ ਵਰਤ ਸਕਦੇ ਹਾਂ। ਉਹ ਇੱਕ ਕਿੱਲੇ ਦੇ ਵਾਸਤੇ ਇੱਕ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਐਮ ਐਲ ਤੱਕ ਆਪਾਂ ਡੋਜ਼ ਵਰਤ ਸਕਦੇ ਹਾਂ। ਪਰਟੀਲਾ ਕਲੋਰ ਪੰਜਾਹ ਈ ਸੀ ਦਵਾਈ ਹੈ ਜਿਹੜੀ ਰਿਫਟ ਦੇ ਨਾਂ ਨਾਲ ਜ਼ਿਮੀਂਦਾਰ ਉਹਨੂੰ ਜਾਣਦੇ ਨੇ। ਛੇ ਸੌ ਐਮ ਐਲ ਦੀ ਡੋਜ਼ ਹੈ ਇੱਕ ਕਿੱਲੇ ਦੀ, ਆਪਾਂ ਇਹ ਵੀ ਵਰਤ ਸਕਦੇ ਹਾਂ। ਜਾਂ ਫਿਰ ਇੱਕ ਇਹਦਾ ਹੋਰ ਸੁਧਰਿਆ ਰੂਪ ਚਿੱਟੇ ਜਿਹੇ ਰੰਗ 'ਚ ਆਉਂਦੀ ਹੈ ਰਿਫਟ ਪਲੱਸ, ਜਿਹਦੇ ਵਿੱਚ ਪ੍ਰਟੀਲਾ ਕਲੋਰ ਸੈਂਤੀ ਈ ਡਬਲਯੂ ਟੈਕਨੀਕਲ ਆਉਂਦਾ। ਇਹਦੀ ਜਿਹੜੀ ਡੋਜ਼ ਹੈ ਉਹ ਆਪਾਂ ਸੱਤ ਸੌ ਪੰਜਾਹ ਐਮ ਐਲ ਇੱਕ ਕਿੱਲੇ ਦੇ ਵਾਸਤੇ ਵਰਤਣੀ ਹੈ। ਇੱਕ ਹੋਰ ਦਵਾਈ ਹੈ, ਤਕਰੀਬਨ ਸਾਰੇ ਜ਼ਿਮੀਂਦਾਰ ਜਾਣਦੇ ਨੇ, ਜਿਹਦੇ ਵਿੱਚ ਪਾਈਰਾਈਜ਼ੋ ਸਲਫੂਰਾਨ ਦਸ ਈ ਜੀ ਨਾਂ ਉਹਦਾ ਟੈਕਨੀਕਲ ਹੁੰਦਾ, ਸਾਥੀ ਦੇ ਨਾਂ ਨਾਲ ਬਾਜ਼ਾਰ ਦੇ ਵਿੱਚ ਇਹ ਵਰਤੀ ਮਿਲਦੀ ਹੈ। ਇਹਦੀ ਜਿਹੜੀ ਆਪਾਂ ਡੋਜ਼ ਵਰਤਣੀ ਹੈ ਸੱਠ ਗ੍ਰਾਮ ਇੱਕ ਕਿੱਲੇ ਦੇ ਵਾਸਤੇ ਵਰਤ ਸਕਦੇ ਹਾਂ। ਇੱਕ ਟੋਪ ਸਟਾਰ ਦਵਾਈ ਆਉਂਦੀ ਹੈ ਜਿਹੜੀ ਕਿ ਅੱਸੀ ਡਬਲਯੂ ਪੀ ਆਕਸਾ ਡਾਇਰਾਗਾਇਲ ਦੇ ਨਾਂ ਨਾਲ ਬਾਜ਼ਾਰ ਦੇ ਵਿੱਚ ਇਹਦਾ ਟੈਕਨੀਕਲ ਹੈ, ਉਹ ਟੋਪ ਸਟਾਰ ਦੇ ਨਾਂ 'ਤੇ ਬਾਜ਼ਾਰ 'ਚੋਂ ਮਿਲਦੀ ਹੈ। ਇਹ ਵੀ ਆਪਾਂ ਵਰਤ ਸਕਦੇ ਹਾਂ। ਇਹਦੀ ਜਿਹੜੀ ਡੋਜ਼ ਹੈ ਇੱਕ ਏਕੜ ਦੇ ਵਾਸਤੇ ਪੰਤਾਲੀ ਗ੍ਰਾਮ ਵਰਤਣੀ ਹੈ। ਇਹਨਾਂ ਸਾਰੀਆਂ ਦਵਾਈਆਂ ਦੇ ਵਿੱਚੋਂ ਕੋਈ ਦਵਾਈ ਜਿਹੜੀ ਆਪਾਂ ਪਿਛਲੇ ਸਾਲ ਨਹੀਂ ਵਰਤੀ, ਹਰ ਵਾਰੀ ਆਪਾਂ ਨਵਾਂ ਟੈਕਨੀਕਲ ਵਰਤਣ ਦੀ ਕੋਸ਼ਿਸ਼ ਕਰੋ, ਕਿਉਂਕਿ ਇੱਕੋ ਹੀ ਦਵਾਈ ਵਾਰ-ਵਾਰ ਵਰਤਣ ਨਾਲ ਅਤੇ ਫਿਰ ਉਹ ਉਨਾ ਜ਼ਿਆਦਾ ਇਫੈਕਟਿਵ ਨਹੀਂ ਰਹਿੰਦੀ। ਇਸ ਕਰਕੇ ਅਲੱਗ-ਅਲੱਗ ਟੈਕਨੀਕਲ ਹਰ ਸਾਲ ਆਪਾਂ ਵਰਤੀਏ। ਕੋਈ ਦਵਾਈ ਇਹਨਾਂ 'ਚੋਂ ਲੈ ਲਓ, ਸੱਠ ਕਿੱਲੋ ਰੇਤੇ ਦੇ ਵਿੱਚ ਰਲਾ ਕੇ ਆਪਾਂ ਖੜ੍ਹੇ ਪਾਣੀ 'ਚ ਛਿੱਟਾ ਮਾਰ ਦਿਓ, ਚੌਵੀ ਘੰਟੇ ਤੱਕ ਖੇਤ 'ਚੋਂ ਪਾਣੀ ਨਾ ਸੁੱਕਣ ਦਿਓ, ਤਾਂ ਜਿਹੜੇ ਨਦੀਨ ਨੇ ਚੰਗੀ ਤਰ੍ਹਾਂ ਕਾਬੂ ਆ ਜਾਂਦਾ। ਜੇਕਰ ਕਿਸੇ ਕਾਰਨ ਝੋਨਾ ਲੱਗਣ ਤੋਂ ਦੋ ਤਿੰਨ ਦਿਨ ਦੇ ਅੰਦਰ ਆਪਾਂ ਦਵਾਈ ਨਹੀਂ ਪਾਈ, ਤਾਂ ਫਿਰ ਅੱਠ ਦਸ ਦਿਨ ਬਾਅਦ, ਜੇਕਰ ਅੱਠ ਦਸ ਦਿਨ ਲੰਘ ਗਏ ਤਾਂ ਫਿਰ ਗ੍ਰੇਨਾਈਟ ਦਵਾਈ ਆਉਂਦੀ ਹੈ ਦੋ ਸੌ ਚਾਲੀ ਐਸ ਸੀ, ਜਿਹਦੇ ਵਿੱਚ ਪਨੋਕਸੋਲਵ ਨਾਂ ਦਾ ਟੈਕਨੀਕਲ ਹੁੰਦਾ। ਚਾਲੀ ਐਮ ਐਲ ਦਵਾਈ ਆਪਾਂ ਇਹ ਵਰਤਣੀ ਹੈ। ਡੇਢ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਸਪਰੇਅ ਕਰਨੀ ਹੈ। ਸਪਰੇਅ ਕਰਨ ਤੋਂ ਪਹਿਲਾਂ ਝੋਨੇ 'ਚੋਂ ਪਾਣੀ ਕੱਢ ਦਿਓ, ਦੂਸਰੇ ਦਿਨ ਪਾਣੀ ਲਾਓ। ਇਹਦੇ ਨਾਲ ਜਿਹੜੀ ਚੌੜੀ ਪੱਤੀ ਵਾਲੇ ਜਾਂ ਹੋਰ ਦੂਸਰੇ ਨਦੀਨ ਜਿਹੜੇ ਛੋਟੇ ਛੋਟੇ ਉੱਗਰੇ ਆਉਂਦੇ ਨੇ, ਉਹਨਾਂ ਦਾ ਚੰਗੀ ਤਰ੍ਹਾਂ ਸਫਾਇਆ ਹੋ ਜਾਂਦਾ। ਕਈ ਵਾਰੀ ਇਹ ਦਵਾਈਆਂ ਵਰਤਣ ਦੇ ਬਾਵਜੂਦ ਵੀ ਨਦੀਨ ਉੱਗ ਆਉਂਦੇ ਨੇ। ਜੇਕਰ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਨਦੀਨ ਉੱਗਣ ਤੋਂ ਬਾਅਦ, ਜਦੋਂ ਨਦੀਨ ਦੋ ਤਿੰਨ ਪੱਤਿਆਂ ਦੇ ਹੋ ਜਾਂਦੇ ਨੇ, ਤਾਂ ਉਸ ਵੇਲੇ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਆਪਣੇ ਕੋਲੇ ਕਈ ਤਰ੍ਹਾਂ ਦੀਆਂ ਦਵਾਈਆਂ ਨੇ ਜਿਹੜੀਆਂ ਇਹ ਦਵਾਈਆਂ ਸਾਰੀ ਤਰ੍ਹਾਂ ਦੇ ਨਦੀਨਾਂ ਨੂੰ ਚੰਗੀ ਤਰ੍ਹਾਂ ਖਤਮ ਕਰ ਦਿੰਦੀਆਂ ਨੇ। ਜਿਵੇਂ ਨੋਮਨੀ ਗੋਲਡ ਦਵਾਈ ਹੈ, ਸੌ ਐਮ ਐਲ ਆਪਾਂ ਵਰਤ ਸਕਦੇ ਹਾਂ। ਰਾਈਸ ਸਟਾਰ ਦਵਾਈ ਆਉਂਦੀ ਹੈ, ਚਾਰ ਸੌ ਐਮ ਐਲ ਦੀ ਡੋਜ਼ ਹੈ ਇੱਕ ਕਿੱਲੇ ਦੀ, ਆਪਾਂ ਵਰਤ ਸਕਦੇ ਹਾਂ। ਐਲ ਗ੍ਰਿਪ ਵੀ ਦਵਾਈ ਆਉਂਦੀ ਹੈ, ਤੀਹ ਐਮ ਐਲ ਇੱਕ ਕਿੱਲੇ ਦੀ ਡੋਜ਼, ਇਹ ਵੀ ਆਪਾਂ ਵਰਤ ਸਕਦੇ ਹਾਂ। ਸਨ ਰਾਈਸ, ਇਹਦੀ ਡੋਜ਼ ਪੰਜਾਹ ਐਮ ਐਲ ਇੱਕ ਕਿੱਲੇ ਦੇ ਵਾਸਤੇ, ਇਹ ਵੀ ਆਪਾਂ ਵਰਤ ਸਕਦੇ ਹਾਂ। ਇੱਕ ਲਾਊਡੈਕਸ ਦਵਾਈ ਆਉਂਦੀ ਹੈ, ਚਾਲੀ ਐਮ ਐਲ ਇੱਕ ਕਿੱਲੇ ਦੇ ਵਾਸਤੇ ਵਰਤੀ ਜਾ ਸਕਦੀ ਹੈ। ਸੈਗਮੈਂਟ ਵੀ ਆਉਂਦੀ ਹੈ ਇੱਕ ਦਵਾਈ, ਇਹ ਸਿਰਫ ਸੋਲਾਂ ਗ੍ਰਾਮ ਇੱਕ ਕਿੱਲੇ ਦੇ ਵਾਸਤੇ ਵਰਤਣੀ ਹੈ। ਇਸੇ ਤਰ੍ਹਾਂ ਐਲਮੈਕਸ ਦਵਾਈ ਵੀ ਆਉਂਦੀ ਹੈ, ਸਿਰਫ ਅੱਠ ਕੁ ਗ੍ਰਾਮ ਦੀ ਡੋਜ਼ ਹੈ ਇੱਕ ਕਿੱਲੇ ਦੀ, ਇਹ ਆਪਾਂ ਵਰਤ ਸਕਦੇ ਹਾਂ। ਇੱਕ ਨਵੀਆਂ ਕੁਛ ਦਵਾਈਆਂ, ਨੋਵੀ ਕੋਸੈਟ ਦਵਾਈ ਆਉਂਦੀ ਹੈ, ਪੰਜ ਸੌ ਐਮ ਐਲ ਦੀ ਡੋਜ਼ ਹੈ ਇੱਕ ਕਿੱਲੇ ਦੀ। ਇਹਦੇ ਨਾਲ ਤਕਰੀਬਨ ਸਾਰੇ ਕੋਈ ਵੀ ਨਹੀਂ ਨਦੀਨ ਰਹਿੰਦਾ, ਸਾਰਿਆਂ ਦੇ ਉੱਤੇ ਚੰਗੀ ਤਰ੍ਹਾਂ ਕਾਬੂ ਪੈ ਜਾਂਦਾ। ਇੱਕ ਹੋਰ ਵੀ ਦਵਾਈ ਆਉਂਦੀ ਹੈ ਏ ਕੇ ਤਸੂ, ਆਪਾਂ ਲੈ ਸਕਦੇ ਹਾਂ ਬਾਜ਼ਾਰ 'ਚੋਂ, ਚਾਲੀ ਗ੍ਰਾਮ ਇਹਦੀ ਜਿਹੜੀ ਡੋਜ਼ ਹੈ ਇੱਕ ਕਿੱਲੇ ਦੀ, ਇਹ ਆਪਾਂ ਵਰਤ ਸਕਦੇ ਹਾਂ।
ਇਹ ਜਿਹੜੀਆਂ ਸਾ ਦਵਾਈਆਂ ਨੇ ਸਾਰੀਆਂ ਨਦੀਨ ਉੱਗਣ ਤੋਂ ਬਾਅਦ ਵਰਤੀਆਂ ਜਾਂਦੀਆਂ ਨੇ। ਜਦੋਂ ਨਦੀਨ ਦੋ ਤੋਂ ਤਿੰਨ ਪੱਤਿਆਂ ਦੇ ਹੋ ਜਾਂਦੇ ਨੇ, ਉਦੋਂ ਆਪਾਂ ਇਹ ਕੋਈ ਵੀ ਦਵਾਈ ਇਹਨਾਂ ਚੋਂ ਲੈ ਕੇ ਵਰਤ ਸਕਦੇ ਹਾਂ, ਚੰਗੀ ਤਰ੍ਹਾਂ ਨਦੀਨਾਂ ਨੂੰ ਕਾਬੂ ਕਰ ਲੈਂਦੀਆਂ ਨੇ। ਦਵਾਈਆਂ ਥੋੜ੍ਹੀਆਂ ਮਹਿੰਗੀਆਂ ਨੇ, ਪਰ ਰਿਜ਼ਲਟ ਇਹਨਾਂ ਦੇ ਕਾਫੀ ਵਧੀਆ ਨੇ। ਜਿਹੜੇ ਆਪਾਂ ਹੱਥੀਂ ਜੇ ਕਈ ਵਾਰ ਜ਼ਿਆਦਾ ਨਦੀਨ ਹੋ ਜਾਂਦੇ ਨੇ, ਹੱਥੀਂ ਆਪਣੇ ਕੋਲੇ ਨਹੀਂ ਕੱਢ ਸਕਦੇ, ਲੇਬਰ ਬਹੁਤ ਜ਼ਿਆਦਾ ਮਹਿੰਗੀ ਆ, ਬਹੁਤ ਟਾਈਮ ਲੱਗ ਜਾਂਦਾ। ਸੋ ਜੇਕਰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਫਿਰ ਇਹ ਸਾਰੀਆਂ ਦਵਾਈਆਂ ਦੇ ਵਿੱਚੋਂ ਕੋਈ ਵੀ ਦਵਾਈ ਆਪਾਂ ਲੈ ਕੇ ਵਰਤ ਸਕਦੇ ਹਾਂ, ਨਦੀਨਾਂ ਨੂੰ ਚੰਗੀ ਤਰ੍ਹਾਂ ਕਾਬੂ ਕਰ ਸਕਦੇ ਹਾਂ। ਸੋ ਦੋਸਤੋ, ਜੇਕਰ ਆਪਾਂ ਸਹੀ ਸਮੇਂ 'ਤੇ ਸਹੀ ਨਦੀਨ ਨਾਸ਼ਕ ਵਰਤਦੇ ਹਾਂ ਤਾਂ ਨਦੀਨਾਂ ਦਾ ਵੀ ਚੰਗੀ ਤਰ੍ਹਾਂ ਨਾਸ਼ ਹੋ ਜਾਂਦੇ ਆ ਅਤੇ ਸਹੀ ਸਮੇਂ 'ਤੇ ਵਰਤਣ ਨਾਲ ਖਰਚਾ ਵੀ ਘੱਟ ਜਾਂਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।